ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਖੇਤ ਫਿਰਦੇ ਆਂ ਜੀ ਅੱਜ। ਅੱਜ ਥੋੜੀਆਂ ਜਿਹੀਆਂ ਗੱਲਾਂ ਸ਼ੇਅਰ ਕਰਨੀਆਂ ਸੀ, ਜਿੰਨਾ ਕੁ ਤਜਰਬਾ, ਜਿੰਨਾ ਕੁ ਐਕਸਪੀਰੀਅੰਸ ਆ। ਤਾਂ ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਗੱਲ ਕਰਦੇ ਆਂ ਜੀ, ਜਿਹੜੀਆਂ ਫੰਗੀਸਾਈਡ ਦੜਾ ਦੜ ਮਹਿੰਗੇ ਵਿਕੀ ਜਾਂਦੇ ਨੇ ਵੀਰੇ, ਵੀ ਮਹਿੰਗਾ ਕਰੀਏ ਜਾਂ ਸਸਤਾ ਕਰੀਏ। ਵੀਰੇ ਸਿੱਧੀ ਜੀ ਗੱਲ ਆ, ਜਿਨ੍ਹਾਂ ਦਾ ਝੋਨਾ ਪੈਂਹਠ ਦਿਨਾਂ ਤੋਂ ਉੱਤੇ ਲੰਘ ਗਿਆ ਹਨਾ, ਇੱਕ ਸਪਰੇਅ ਤੁਸੀਂ ਕਰਤੀ, ਅੱਜ ਅੱਠ ਤਰੀਕ ਹੈ ਜੀ ਆਪਣੇ ਕੋਲੇ, ਠੀਕ ਹੈ, ਅੱਠ ਆ ਪਤਾ ਨਹੀਂ ਸੱਤ ਹੈ, ਜਿੰਨੀ ਵੀ ਹੋਈ ਉਹ ਤੁਹਾਨੂੰ ਉੱਤੇ ਮੈਂ ਲਿਖ ਦੂੰਗਾ। ਜਿਨ੍ਹਾਂ ਨੇ ਵੀਰੇ ਸਪਰੇਅ ਕਰਤੀ ਇੱਕ, ਅੱਜ ਤੋਂ ਦਸ ਦਿਨ ਪਹਿਲਾਂ ਕਰੀਏ, ਅੱਜ ਤੋਂ ਪੰਦਰਾਂ ਦਿਨ ਪਹਿਲਾਂ ਕਰੀ ਆ, ਦੁਬਾਰਾ ਸਪਰੇਅ ਨਾ ਕਰੋ। ਮੌਸਮ ਐਡਾ ਕੁ ਸੋਹਣਾ ਨਾ ਫਸਲ ਲਈ, ਤੁਸੀਂ ਯਕੀਨ ਮੰਨੋ ਕਈ ਭਰਾਵਾਂ ਨੇ ਇੱਕ ਇੱਕ ਸਪਰੇਅ ਵੀ ਨਹੀਂ ਕਰੀ, ਉਹਨਾਂ ਦਾ ਝੋਨਾ ਵੀ ਉਵੇਂ ਖੜਾ, ਜਿਨ੍ਹਾਂ ਨੇ ਦੋ ਦੋ ਕਰਤੀਆਂ ਉਹਨਾਂ ਦਾ ਝੋਨਾ ਵੀ ਉਵੇਂ ਖੜਾ, ਠੀਕ ਹੈ। ਤਾਂ ਜ਼ਰੂਰੀ ਨਹੀਂ ਹੁੰਦਾ ਵੀ ਗਵਾਂਢੀ ਨੇ ਕਰਤੀ ਤਾਂ ਮੈਂ ਵੀ ਦੈੜ ਦੈੜ ਕਰਦਾ, ਹਨਾ। ਝੋਨਾ ਤੁਹਾਡਾ ਸਾਫ਼ ਹੈ ਵੀਰੇ, ਮੌਸਮ ਹੈ ਜਿਹੜਾ ਉਹ ਕਿਸਾਨ ਦੇ ਪੱਖ ਦਾ, ਆਪਣੇ ਪੱਖ ਦਾ, ਸਾਰੇ ਪੰਜਾਬ ਦੇ ਵਿੱਚ ਆਲਮੋਸਟ ਇੱਕ ਦੋ ਜ਼ਿਲ੍ਹਿਆਂ ਨੂੰ ਛੱਡ ਕੇ ਮੀਂਹ ਪੈ ਜਾਂਦਾ ਵੀਰੇ, ਠੀਕ ਹੈ। ਦੋ ਘੰਟੇ ਮੀਂਹ ਪੈ ਗਿਆ, ਉਸ ਤੋਂ ਬਾਅਦ ਚੰਗੀ ਧੁੱਪ ਲੱਗ ਜਾਂਦੀ ਹੈ, ਟੈਂਪਰੇਚਰ ਸੈਟਅਪ ਵਧੀਆ ਹੋ ਜਾਂਦਾ, ਜਿੰਨੀ ਕੁ ਗਿੱਲ ਚਾਹੀਦੀ ਹੈ ਉਨੀ ਕੁ ਗਿੱਲ ਮਿਲ ਜਾਂਦੀ ਹੈ, ਜਿੰਨੀ ਕੁ ਗਰਮੀ ਚਾਹੀਦੀ ਉਨੀ ਕੁ ਗਰਮੀ ਮਿਲ ਜਾਂਦੀ ਹੈ, ਹੈ ਨਾ, ਬਹੁਤ ਵਧੀਆ। ਫੰਗਸ ਵੀਰੇ ਉੱਥੇ ਆਉਂਦੀ ਆ, ਇੱਕ ਜਿਹੜਾ ਆਪਾਂ ਫੰਗੀਸਾਈਡ ਜਿਹੜਾ ਕਹਿ ਦਿੰਦੇ ਆ ਮੇਨ ਵੀ fungicide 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 main P R ਇੱਕ ਸੌ ਛੱਬੀ ਨੂੰ ਅਟੈਕ ਕਰੂਗੀ ਵੀਰੇ, ਜਾਂ ਬਾਸਮਤੀ ਦੀਆਂ ਜਿੰਨੀਆਂ ਵੀ ਕਿਸਮਾਂ ਸੋਲਾਂ ਬਾਨਵੇਂ, ਗਿਆਰਾਂ ਇੱਕੀ, ਸਤਾਰਾਂ ਅਠਾਰਾਂ, ਮੁੱਛਲ, ਉਹਨਾਂ ਨੂੰ ਅਟੈਕ ਕਰੂਗੀ। ਜਿਹੜਾ ਜੇ ਮੇਨ ਕਰੀਏ ਆਪਾਂ ਗੱਲ, ਪੀ ਆਰ ਇੱਕ ਸੌ ਇਕੱਤੀ ਹੋ ਗਿਆ, ਅਠਾਈ ਪੀ ਸਤਾਹਠ ਝੋਨਾ ਹੋ ਗਿਆ, ਜ਼ਿਆਦਾ ਰਕਬਾ ਲੱਗਿਆ ਜਿਹੜਾ ਹਾਈਬ੍ਰਿਡ, ਪਚੱਤਰ ਜ਼ੀਰੋ ਇੱਕ ਹੋ ਗਿਆ, ਇਹਨਾਂ ਨੂੰ ਦੂਜੇ ਝੋਨੇ ਦੇ ਮੁਕਾਬਲੇ ਫੰਗਸ ਹੈ ਜਿਹੜੀ ਉਹ ਸੱਤਰ ਪਰਸੈਂਟ, ਸੱਤਰ ਸੱਠ ਸੱਤਰ ਪਰਸੈਂਟ ਘੱਟ ਆਉਂਦੀ ਹੈ ਵੀਰੇ। ਬਿਮਾਰੀਆਂ, ਨੈਕ ਬਲਾਸਟ ਦੀ ਸਮੱਸਿਆ ਨਹੀਂ ਆਉਂਦੀ, ਠੀਕ ਹੈ, ਹਲਦੀ ਰੋਗ ਦੀ ਸਮੱਸਿਆ ਨਹੀਂ ਆਉਂਦੀ। ਥੱਲੇ ਜਿਹੜਾ ਜੜ੍ਹਾਂ ਦੇ ਵਿੱਚ ਆਉਂਦਾ ਫੰਗਸ, ਉਹ ਆਪਣੀਆਂ ਗਲਤੀਆਂ ਕਰਕੇ ਆਉਂਦਾ ਵੀਰੇ, ਜਿੱਥੇ ਆਪਾਂ ਯੂਰੀਆ ਜ਼ਿਆਦਾ ਪਾਤੀ, ਪਾਣੀ ਸੁਕਾਇਆ ਨਾ, ਠੀਕ ਹੈ, ਜ਼ਹਿਰ ਜ਼ਿਆਦਾ ਪਾਤੇ ਤੁਸੀਂ, ਜਾਂ ਡੋਜ਼ ਆ ਜਿਹੜੀ ਉਹ ਜ਼ਿਆਦਾ ਪਾਤੀ ਕਿਸੇ ਵੀ ਚੀਜ਼ ਦੀ, ਤਾਂ ਉਹ ਫੰਗਸ ਨੇ ਆਉਣਾ ਹੀ ਆਉਣਾ ਵੀਰੇ। ਪਾਣੀ ਸੁਕਾ ਕੇ ਲਾਓ, ਠੀਕ ਹੈ, ਬੱਤਰਾਂ 'ਤੇ ਲਾਓ ਪਹਿਲਾਂ। ਹੁਣ ਜਿਨ੍ਹਾਂ ਦਾ ਝੋਨਾ ਹੀ ਆਪਣੇ ਕੋਲੇ ਮੋਸਟਲੀ ਸਿਚੁਏਸ਼ਨ ਜਿਹੜੀ ਹੋ ਗਈ, ਜਿਹੜਾ ਗੇਤਾ ਲਾਇਆ ਵੀ ਪੈਂਹਠ ਦਿਨਾਂ ਤੋਂ ਉੱਤੇ ਉੱਤੇ ਹੈ ਝੋਨਾ ਜੀ, ਠੀਕ ਹੈ, ਸਿਚੁਏਸ਼ਨ ਉਹਦੀ ਆਹ ਵਾਲੀ ਹੈ ਜਿਵੇਂ ਤੁਸੀਂ ਦੇਖ ਰਹੇ ਹੋ, ਠੀਕ ਹੈ। ਕੋਈ ਕੋਈ ਮੁੰਜਰ ਨਿਕਲ ਆਈ, ਕਿਸੇ ਨੂੰ ਬੂਰ ਪੈ ਗਿਆ, ਕਿਸੇ ਦਾ ਬੂਰ ਜਿਹੜਾ ਉੱਪਰਲੀ ਸਟੇਜ ਚੋਂ ਨਿਕਲ ਕੇ ਦੂਜੀ 'ਚ ਹੋ ਗਿਆ, ਤੀਜੀ 'ਚ ਹੋ ਗਿਆ, ਹਨਾ। ਤਾਂ ਇਹ ਵਾਲੀ ਸਿਚੁਏਸ਼ਨ ਤੇ ਆ ਕੇ ਵੀਰੇ ਆਪਾਂ ਨੂੰ ਜੇ ਇੱਕ ਸਪਰੇਅ ਕਰਤੀ ਤਾਂ ਬਹੁਤ ਆ, ਹੁਣ ਇਹਦੇ ਖੇਤ ਦੇ ਵਿੱਚ ਵੜੋ ਨਾ। ਨਸਾਰਾ ਕਦੇ ਵੀ ਇੱਕ ਸਮੇਂ ਨਹੀਂ ਹੁੰਦਾ, ਹਨਾ, ਪੋਲੀਨੇਸ਼ਨ ਕਦੇ ਵੀ ਇੱਕ ਸਮੇਂ ਨਹੀਂ ਹੁੰਦਾ। ਜੇ ਦੋ ਦਿਨ ਮੀਂਹ ਪੈ ਗਿਆ ਤਾਂ ਬੂਰ ਹੈ ਜਿਹੜਾ ਉਹਨੇ ਅੰਦਰ ਵੜ ਜਾਣਾ ਆਪਦੇ ਆਪ। ਉਦੋਂ ਬਾਅਦ ਜਦੋਂ ਧੁੱਪ ਨਿਕਲ ਗਈ ਤਾਂ ਬੂਰ ਦੀ ਪ੍ਰਕਿਰਿਆ ਸ਼ੁਰੂ ਹੋ ਜਾਣੀ ਹੈ। ਪਹਿਲਾਂ ਇੱਥੇ ਬੂਰ ਪਊ, ਫਿਰ ਇੱਥੇ ਪਊ, ਫਿਰ ਇੱਥੇ ਪਊਗਾ, ਹਨਾ। ਐਵੇਂ ਨਾ ਘਾਬਰੀ ਜਾਓ ਦੁਕਾਨਾਂ ਵਾਲਿਆਂ ਦੇ ਮਗਰ ਲੱਗ ਲੱਗ ਕੇ ਵੀ ਸਪਰੇਆਂ ਕਰੀ ਜਾਈਏ ਆਪਾਂ। ਹੁਣ ਜਿਹਦੇ ਕੀੜਾ ਖੁਰਕ ਹੈ, ਜਿਹਦੇ ਜਿਹਨੂੰ ਆਪਾਂ ਕਹਿ ਦਈਏ ਵੀ ਡਰ ਹੈ ਜਿਹੜਾ ਜ਼ਿਮੀਂਦਾਰ ਨੂੰ ਬਹੁਤ ਡਰਾਉਂਦਾ, ਹਨਾ, ਤੇ ਜਿਹਦੇ ਡਰ ਹੈ ਵੀ ਆਪਾਂ ਵੀਰੇ ਸਪਰੇਅ ਕਰਨੀ ਆ, ਹੁਣ ਸਪਰੇਅ ਕਰਨੀ ਆ, ਹੁਣ ਕਿਵੇਂ ਕਰੀਏ, ਕਿਹੜੀ ਕਰੀਏ। ਪਹਿਲਾਂ ਤਾਂ ਭੈਣ ਕਸਟੋਡੀਆ ਪਾਤੀ, ਐਮੀ ਸਟਾਰ ਪਾਤੀ, ਕਿਸੇ ਨੇ ਨਟੀਵੋ ਪਾਤੀ, ਕਿਸੇ ਨੇ ਪਲਸਰ ਪਾਤੀ, ਹੁਣ ਕਰਨੀ ਆ ਯਾਰ ਇੱਕ ਕੀ ਕਰੀਏ। ਉਹਨੇ ਕਰਤੀ, ਹੁਣ ਮੈਂ ਪਾਉਣ ਨੂੰ ਮੇਰਾ ਜੀ ਕਰੀ ਜਾਂਦਾ ਵੀ ਸਾਰੇ ਕਹੀ ਜਾਂਦੇ ਨੇ ਜਿੰਨੇ ਯੂਟਿਊਬਰ ਨੇ, ਜਿੰਨੇ ਸੋਸ਼ਲ ਮੀਡੀਆ ਤੇ, ਵੀਰੇ ਆਪਦਾ ਖੇਤ ਦੇਖ ਲਓ, ਠੀਕ ਹੈ। ਮੈਂ ਵੀਰੇ ਖੁਦ ਦੀ ਗੱਲ ਦੱਸਦਾ, ਮੈਂ ਹੁਣ ਤੱਕ ਇੱਕ ਸਪਰੇਅ ਕੀਤੀ ਹੈ ਕਸਟੋਡੀਆ, ਠੀਕ ਹੈ, ਨਾਲ ਉਹਦੇ ਵਿੱਚ ਸੁੰਡੀ ਵਾਲੀ ਪਾਈ ਸੀ ਵੀਰੇ, ਠੀਕ ਹੈ, ਕੋਰਾਜਨ, ਹੋਰ ਕੋਈ ਸਪਰੇਅ ਨਹੀਂ ਕਰੀ, ਠੀਕ ਹੈ। ਮੇਨ ਇਹਦੀ ਫੰਗੀਸਾਈਡ ਤੋਂ ਉਹ ਮੈਨੂੰ ਲੱਗਦਾ ਮੈਂ ਕੀਤੀ ਸੀ ਦੋ ਤਰੀਕ ਨੂੰ ਜਾਂ ਇੱਕ ਤਰੀਕ ਨੂੰ, ਹਨਾ। ਹੁਣ ਮੈਂ ਸਪਰੇਅ ਜਿਹੜੀ ਕਰੂੰਗਾ ਵੀਰੇ ਪੰਦਰਾਂ ਤਰੀਕ ਤੋਂ ਬਾਅਦ ਬਾਅਦ ਕਰੂੰਗਾ, ਚਾਹੇ ਤੇਲੇ ਵਾਲੀ ਆ, ਸੁੰਡੀ ਦਾ ਮਾਹੌਲ ਦੇਖੂੰਗਾ ਵੀ ਆਉਂਦੀ ਆ ਜਾਂ ਨਹੀਂ ਆਉਂਦੀ, ਠੀਕ ਹੈ। ਬਾਸਮਤੀ ਵਾਲੇ ਖੇਤ ਦੇ ਵਿੱਚ ਜਾਂ ਤਾਂ ਮੈਂ ਪਦਾਨ ਪਾ ਦੇਣੀ ਆ ਵੀਰੇ, ਉਹ ਮੇਰਾ ਝੋਨਾ ਹਜੇ ਥੋੜ੍ਹਾ ਜਿਹਾ ਲੇਟ ਆ ਸਤਾਰਾਂ ਅਠਾਰਾਂ, ਤੇ ਉਹਦੇ ਵਿੱਚ ਜਾਂ ਤਾਂ ਮੈਂ ਸਪਰੇਅ ਉਹਦੇ 'ਤੇ ਇੱਕ ਫੰਗੀਸਾਈਡ ਕਰਤਾ ਵੀਰੇ, ਅਜੋਕਸੀ ਤੇ ਟੈਬੂ ਉਹੀ ਸੇਮ, ਤੇ ਇੱਕ ਕੋਰਾਜਨ ਕਰਤੀ, ਠੀਕ ਹੈ। ਪੰਦਰਾਂ ਤਰੀਕ ਤੱਕ ਸੁੰਡੀ ਦਾ ਦੂਜਾ ਹਮਲਾ ਹੋਣਾ, ਗੋਭ ਦੀ ਸੁੰਡੀ, ਜੇ ਤਾਂ ਉਹਦੀਆਂ ਮੁੰਜਰਾਂ ਨਿਕਲ ਆਈਆਂ ਵੀਰੇ ਉਦੋਂ ਤੱਕ, ਫੇਰ ਤਾਂ ਨਹੀਂ ਮੈਂ ਉਹਦੇ ਵਿੱਚ ਪਦਾਨ ਜਾਂ ਹੋਰ ਫਰਟੇਰਾ ਜਾਂ ਉੱਤੇ ਮੈਂ ਸਕਰੀਨ ਦੇ ਉੱਤੇ ਲਾ ਦੂੰਗਾ, ਇਹਨਾਂ ਚੋਂ ਕੋਈ ਪ੍ਰੋਡਕਟ ਨਹੀਂ ਪਾਊਂਗਾ। ਜੇ ਮੁੰਜਰਾਂ ਨਾ ਨਿਕਲੀਆਂ, ਮਤਲਬ ਉਹਦੇ 'ਚ ਪੈਨੀਕਲ ਨਿੱਕੀ ਜਿਹੀ ਮੁੰਜਰ ਜਿਹੜੀ ਨਾ ਬਣੀ, ਫਿਰ ਮੈਂ ਉਹਦੇ ਵਿੱਚ ਵੀਰੇ ਚਾਰ ਕਿੱਲੋ ਜਾਂ ਬਣਦੀ ਦਾਣੇਦਾਰ ਜ਼ਹਿਰ ਜ਼ਰੂਰ ਪਾਊਂਗਾ, ਕਿਉਂਕਿ ਉਹਦੇ ਵਿੱਚ ਜੇ ਗੋਭਾਂ ਖਾ ਗਈ ਜਾਂ ਚਿੱਟੀ ਮੁੰਜਰ ਨਿਕਲ ਆਈ ਤਾਂ ਝਾੜ ਉਹਦਾ ਪਹਿਲਾਂ ਹੀ ਘੱਟ ਹੁੰਦਾ, ਤਾਂ ਕਿਸਾਨ ਵੀਰ ਰਗੜਿਆ ਜਾਂਦਾ, ਹੈ ਨਾ। ਝੋਨੇ ਦੇ ਵਿੱਚ ਜ਼ਿਆਦਾ ਪਾਉਣ ਦੀ ਲੋੜ ਨਹੀਂ, ਤੁਸੀਂ ਸਪਰੇਅ ਕਰ ਦਿਓ, ਠੀਕ ਹੈ। ਚੈਸ ਜਿਹੜੀ ਆਪਾਂ ਕਰਨੀ ਆ ਜਾਂ ਹੋਰ ਬਹੁਤ ਇੱਕ ਟੈਕਨੀਕਲ ਇੱਕ ਪੀ ਆਈ ਨੇ ਨਵਾਂ ਕੱਢਿਆ, ਮੈਂ ਉੱਤੇ ਸਕਰੀਨ ਦੇ ਉੱਤੇ ਲਾ ਦੂੰਗਾ, ਹੈ ਨਾ। ਉਹ ਸੁੰਡੀ ਨੂੰ ਵੀ ਕੰਟਰੋਲ ਕਰੂਗਾ ਤੇ ਤੁਹਾਡੇ ਤੇਲੇ ਨੂੰ ਵੀ ਕੰਟਰੋਲ ਕਰੂਗਾ। ਇੱਕ ਦਵਾਈਆਂ ਹੁੰਦੀਆਂ ਵੀ ਵੀਰੇ ਕਰ ਦਈਏ, ਠੀਕ ਹੈ, ਮੁੜ ਕੇ ਕਰੇ ਤੋਂ ਮਾਰਦੀਆਂ, ਇੱਕ ਅਸਰ ਰੱਖਦੀਆਂ।
ਠੀਕ ਹੈ। ਚੈਸ ਵਾਲਾ ਸਾਲਟ ਬਹੁਤ ਸਸਤਾ ਹੋਇਆ ਵੀਰੇ, ਤੁਸੀਂ ਬਾਈ ਨੇਮ ਨਹੀਂ ਲੈਣਾ, ਕਿਸੇ ਵਧੀਆ ਨੇਮ, ਜਿਵੇਂ ਬਹੁਤ ਕੰਪਨੀਆਂ ਨੇ ਜਿਨ੍ਹਾਂ ਦਾ ਇੱਕ ਪ੍ਰੋਡਕਟ ਬਾਈ ਨੇਮ ਫੇਮਸ ਹੋ ਜਾਂਦਾ ਹਨਾ, ਪਰ ਦੂਜੇ ਪ੍ਰੋਡਕਟ ਨਹੀਂ ਹੁੰਦੇ, ਪਰ ਦੂਜੇ ਪ੍ਰੋਡਕਟ ਉਹ ਸਸਤੇ ਦੇ ਦਿੰਦੇ ਨੇ, ਟੈਕਨੀਕਲ ਉਹੀ ਹੁੰਦਾ, ਤਾਂ ਉਹ ਕੰਪਨੀਆਂ ਨਾਲ ਜਾਇਆ ਕਰੋ, ਜਮਾਂ ਮਾੜੀਆਂ ਕੰਪਨੀਆਂ ਨਾਲ ਵੀ ਨਾ ਜਾਇਆ ਕਰੋ। ਆਪਣੇ ਯਾਰ ਮਿੱਤਰ ਨੇ, ਤਿੰਨ ਚਾਰ ਦੁਕਾਨਾਂ ਨੇ ਉਹਨਾਂ ਦੀਆਂ, ਠੀਕ ਹੈ, ਸਾਰਿਆਂ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ। ਉਹ ਕਹਿੰਦੇ ਵੀ ਬਹੁਤ ਕੰਪਨੀਆਂ ਜਿਹੜੀਆਂ ਸਸਤੇ ਜਿਵੇਂ ਬਾਰਾਂ ਬਾਰਾਂ ਸੌ ਦੇ ਦੇਈ ਜਾਂਦੇ ਨੇ, ਕਸਟੋਡੀਆ ਜਾਂ ਹੋਰ ਸਸਤਾ ਦੇਈ ਜਾਂਦੇ ਨੇ, ਉਹਨਾਂ ਦੇ ਸੈਂਪਲ ਫੇਲ ਹੋ ਗਏ ਵੀਰੇ, ਉਹਨਾਂ ਦੇ ਵਿੱਚ ਹੈ ਹੈਗਜ਼ਾ ਹੀ ਆ, ਹਨਾ। ਤਾਂ ਇਸ ਕਰਕੇ ਬਾਏ ਨੇਮ ਮੈਂ ਨਹੀਂ ਕਹਿੰਦਾ ਵੀ ਬਾਏ ਨੇਮ ਲਓ, ਪਰ ਬਾਏ ਨੇਮ ਤੋਂ ਬਜਾਏ ਹੋਰ ਕੰਪਨੀਆਂ ਵੀ ਬਹੁਤ ਨੇ ਜਿਹੜੀਆਂ ਵਧੀਆ ਨੇ ਤੇ ਤੁਹਾਨੂੰ ਸਸਤਾ ਰੇਟ ਦੇ ਦੂਗਾ। ਬਾਏ ਨੇਮ ਦਾ ਰੇਟ ਨਹੀਂ ਘਟਾਇਆ ਵੀਰੇ, ਬਾਏ ਨੇਮ ਦਾ ਖਰਚਾ ਬਹੁਤ ਹੁੰਦਾ, ਜਿਵੇਂ ਮੈਂ ਅੱਗੇ ਗੱਲ ਕਰਦਾ, ਕੰਪਨੀ ਨੇ ਐਡਵਰਟਾਈਜ਼ਮੈਂਟ 'ਤੇ ਬਹੁਤ ਪੈਸਾ ਲਾਇਆ ਹੁੰਦਾ, ਬੰਦਿਆਂ 'ਤੇ ਬਹੁਤ ਪੈਸਾ ਲਾਇਆ ਹੁੰਦਾ, ਅੱਗੇ ਨੌਕਰੀ ਉਹਨਾਂ ਦੇ ਕਿੰਨਾ ਕਰਦੇ ਨੇ, ਤਾਂ ਉਹ ਨਹੀਂ ਇੰਨਾ ਰੇਟ ਘਟਾਉਂਦੇ। ਜਿਹੜੀ ਬਾਕੀ ਕੰਪਨੀਆਂ ਨੇ, ਉਹ ਜਿਹੜੀਆਂ ਲੋਕਲ ਨੇ, ਉਹ ਰੇਟ ਘਟਾ ਦਿੰਦੀਆਂ, ਪਰ ਕਈ ਵਾਰੀ ਪ੍ਰੋਡਕਟ ਕਿਸੇ ਦਾ ਬਹੁਤ ਵਧੀਆ ਹੁੰਦਾ, ਤਾਂ ਆਪਦੇ ਡੀਲਰ ਨਾਲ, ਮਿੱਤਰ ਨਾਲ ਵਧੀਆ, ਜਿਵੇਂ ਧਨੂਕਾ ਹੋ ਗਈ, ਠੀਕ ਹੈ, ਇੰਡੋਫਿਲ ਹੋ ਗਈ, ਇਨਸੈਕਟੀਸਾਈਡ ਹੋ ਗਈ, ਮੇਘਮਣੀ ਹੋ ਗਈ, ਹੈ ਨਾ, ਆਈ ਪੀ ਐਲ ਹੋ ਗਈ, ਯਾਰਾ ਦੇ ਪ੍ਰੋਡਕਟ ਹੋ ਗਏ, ਇਹ ਕਈ ਕਈ ਪ੍ਰੋਡਕਟ ਇਹਨਾਂ ਦੇ ਸਸਤੇ ਨੇ, ਤਾਂ ਤੁਸੀਂ ਉਹ ਵਰਤ ਸਕਦੇ ਹੋ ਵੀਰੇ। ਇੱਕ ਜਿਹੜੇ ਤੁਹਾਡੇ ਕੋਲੇ ਸਪਰੇਅ ਕਰਤੀ ਵੀਰੇ ਦਸ ਦਿਨ, ਹੁਣ ਕਹਿੰਦੇ ਵੀ ਕਿਹੜੀ ਕਿਹੜੀ ਪਾਈਏ, ਵਿੱਚ ਫੰਗੀਸਾਈਡ ਵੀ ਪਾਉਣਾ, ਇਹ ਮੇਨ ਗੱਲ ਨੋਟ ਰੱਖਿਓ, ਵਿੱਚ ਫੰਗੀਸਾਈਡ ਵੀ ਪਾਉਣਾ, ਵਿੱਚ ਇਨਸੈਕਟੀਸਾਈਡ ਵੀ ਪਾਉਣਾ, ਵਿੱਚ ਤੇਲੇ ਵਾਲੀ ਵੀ ਪਾਉਣਾ। ਵੀਰੇ ਟੈਕਨੀਕਲ ਆ ਜਿਹੜੇ ਤਿੰਨ ਚਾਰ ਤੋਂ ਵਧਾਇਆ ਨਾ ਕਰੋ, ਤਾਂ ਹੈਗਜ਼ਾਕੋਨਾਜ਼ੋਲ ਸਭ ਤੋਂ ਸਸਤਾ ਫੰਗੀਸਾਈਡ ਜਿਹੜਾ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਆਪਾਂ ਕਰਦੇ ਰਹੇ ਹਾਂ ਤੇ ਸਭ ਤੋਂ ਵਧੀਆ ਫੰਗੀਸਾਈਡ, ਉਹ ਤੁਸੀਂ ਪਾ ਸਕਦੇ ਹੋ, ਸਸਤਾ ਜਿਹਾ ਪੈਂਦਾ ਵੀਰੇ, ਠੀਕ ਹੈ। ਜੇ ਪੂਰੇ ਬਾਈ ਨੇਮ ਵਧੀਆ ਕੰਪਨੀ ਦਾ ਵੀ ਲਓਗੇ ਤਾਂ ਤੁਹਾਡੇ ਕੋਲੇ ਪੰਜ ਛੇ ਸੌ ਦਾ ਉਹ ਲੀਟਰ ਮਿਲ ਜੂ ਤੇ ਇੱਕ ਲੀਟਰ ਤਿੰਨ ਕਿੱਲਿਆਂ ਦੇ ਹੋ ਜੂ। ਇੱਕ ਟੈਕਨੀਕਲ ਆ ਹੈਗਜ਼ਾਕੋਨਾਜ਼ੋਲ, ਨਾਲ ਉਹਦੇ ਪਾ ਲਓ ਵੀਰੇ ਤੇਲੇ ਵਾਲੀ ਪਾਇਓਮਿਟਰਾਜਨ, ਠੀਕ ਹੈ, ਪੰਜਾਹ ਪਰਸੈਂਟ ਵਾਲੀ ਚੈਸ ਵਾਲਾ ਟੈਕਨੀਕਲ ਦੂਜਾ ਹੋ ਗਿਆ। ਤੀਜੀ ਵੀਰੇ ਜੇ ਤੁਹਾਨੂੰ ਲੱਗਦਾ ਵੀ ਸੁੰਡੀ ਹੈਗੀ ਆ ਜਾਂ ਤੁਹਾਡੇ ਖੇਤ 'ਚ ਨਹੀਂ ਮਰੀ ਤਾਂ ਕੋਰਾਜਨ ਪਾ ਲਓ, ਬਸ ਤਿੰਨਾਂ ਦਾ ਘੋਲ ਅੱਡ ਅੱਡ ਬਣਾ ਕੇ ਕਰ ਦਿਓ, ਲੋੜ ਨਹੀਂ। ਜਿਨ੍ਹਾਂ ਨੇ ਕਰਤੀ ਦਸ ਦਿਨ ਪਹਿਲਾਂ ਜਾਂ ਪੰਜ ਦਿਨ ਪਹਿਲਾਂ, ਪੰਦਰਾਂ ਤਰੀਕ ਤੱਕ ਖੇਤ 'ਚ ਨਾ ਵੜਿਓ ਮਿੱਤਰੋ। ਪੰਦਰਾਂ ਸਤੰਬਰ ਨੂੰ ਬਾਅਦ 'ਚ ਦੇਖਾਂਗੇ ਵੀ ਕੀ ਹੋਇਆ, ਕਿਹੜੇ ਭਾਅ ਪੈਂਦੀ ਆ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਵੀਰੇ। Thank you so much, video ਲਗਾਤਾਰ ਪਾਉਂਦੇ ਰਹਾਂਗੇ।